ਮਾਤਾ ਜੀ ਅਮਿਆ ਸੀ ਇਹ ਪੁਸਤ ਮਾਦੇ ਮੰਦਿਰ ਲੈਜੈਂ ਕਰਵਾ ਰੁਕੇ ਵੇਲਾ ਜਾਈਏ ਪਰ ਅਜੇ ਥੋੜਾ ਮੋੜਾ ਪੜਿਆ ਸੀ ਬਰोबर ਆ ਸਮਾ ਕੁਸ਼ਲ ਚਲੋ ਕੁਸ਼ਲ ਗਾੜਿਆ ਤੁਮ ਗਾੜੀ ਦੋ ਹਾਂ ਚਲੋ ਲੈਜੈਂ ਕਰਵਾ ਮਾਦੇ ਮੰਦਿਰ ਪਰਨਾਇਆਂ ਦੀ ਨੂੰ ਨੀਵੇਂ ਆ। ਵਾਦੇਓ ਮਾਦੇ ਮਾਦੇ। ਹਾਂ। ਦਸਨ ਘਰਾਂ ਬਣਨ। ਪਰਨਾਇਆਂ ਨੇ ਨਾਂ ਪਰਵੇ। ਵੇਜੋ ਬੇਰੋ ਨਾ ਮੰਦਿਰ ਆਈ ਜਾਓ। ਫਿਰ ਨੈਵ ਦਰਸ਼ਨ ਕਰਦੇ ਹੋ ਗੁਰੂ ਵਿਲਵਾਣੋਂ ਨਾਂ ਮਲੇ ਤਾਰਦੇ ਸਨ ਅਸਾ ਮੰਦਿਰ ਗੜ ਬੇਰਵ ਨੂੰ ਆਪਣਾ ਪਾਕੋਟੇਮਾ ਨਾਂ ਅੰਦਰ ਭੁਤਾਨ ਮਹਾਦੇਵ ਜਰਾ ਟੇਕਰੀ ਨਾਮ ਸ ਬਰਾਬਰ ਗਾਈਸ ਅਮਨੋ आज पहला महाराज ਜਦੋਂ ਬਲਾ ਬਾਤੀ ਜੀ એમਨੇ ਸਮਾਦੀ ਸਾਹਿਬ ਜੀ ਜਿਹੜੇ ਪਹਿਲਾ ਸਮਾਦੀ ਹੋ ਤੈਨ ਜੀ એમਨੇ ਸਮਾਦੀ ਨੂੰ ਮੰਦਿਰ ਬਣਾਇਆ ਲੂ ਜਿਉਂ 라ਜੂ ਮੰਦਿਰ ਸੋ અને આવા વિડીયો અમારા જુતારો અને જય માતાજી